ਚਰਾਟੇ ਵਾਂਗੂ ਚੱਕ ਲੈ ਕੜਾ, ਕਹਿੰਦਾ ਸਾਉਣ ਦੇ ਚਰਾਟੇ ਵਾਂਗੂ ਚੱਕ ਲੈ ਕੜਾ। ਨੀ ਫੋਟ ਭਾਂਤ ਭਾਂਤ ਦੀ ਇੱਟ ਲਵਾ ਲਈ, ਸੱਤ ਤਰ੍ਹਾਂ ਦਾ ਗਾਰਾ, ਆਕੜ ਕਾਹਦੀ ਸੀ, ਹੁਣ ਤੱਕ ਫਿਰੇ ਕੁਆਰਾ, ਆਕੜ ਕਾਹਦੀ ਸੀ, ਹੁਣ ਤੱਕ ਫਿਰੇ ਕੁਆਰਾ, ਆਕੜ ਦੀ ਸੀ, ਹੁਣ ਤੱਕ ਫਿਰੇ ਕੁਆਰਾ, ਆਕੜ ਕਾਹਦੀ ਸੀ, ਹੁਣ ਤੱਕ ਫਿਰੇ ਕੁਆਰਾ, ਆਕੜ ਕਾਹਦੀ ਸੀ, ਹੁਣ ਤੱਕ ਫਿਰੇ ਕੁਆਰਾ, ਆਕੜ ਕਾਹਦੀ ਸੀ। ਕਿਉਂ ਛੜਿਆ ਤੇਰਾ ਵਿਆਹ ਨਹੀਂ ਹੁੰਦਾ? ਨਾ ਬੀਬੀ, ਮੇਰਾ ਵਿਆਹ ਨਹੀਂ ਹੁੰਦਾ। ਕਿਉਂ ਛੜਿਆ ਤੇਰਾ ਵਿਆਹ ਨਹੀਂ ਹੁੰਦਾ? ਓ ਨਾ ਬੀਬੀ, ਮੇਰਾ ਵਿਆਹ ਨਹੀਂ ਹੁੰਦਾ। ਵਿਆਹ ਕਰਵਾ ਲੈ ਬੱਲੇ, ਤੂੰ ਠੋਕਰ ਮਾਰ ਕੇ ਪਿੱਛੇ ਪਰਾਂ ਜੰਮੀਆਂ ਤੇ ਕੱਲ੍ਹ ਤੁਰ ਜਾਣਾ, ਗੁੱਡੀਆਂ ਪਟੋਲੇ ਛੱਡ ਕੇ।
ਕਿਵੇਂ ਬੱਚੇ ਦੂਰੋਂ ਦੂਰੋਂ ਤਿਆਰ ਹੋ ਕੇ ਆਏ ਹੈ ਤੇ ਨਾਲ ਨਾਲ ਸਾਡੇ ਮੰਚ ਨੇ ਹਮੇਸ਼ਾ ਸਮਾਜ ਵਾਸਤੇ ਜੋ ਵੀ ਸਮਾਜ ਦੀ ਭਲਾਈ ਲਈ ਸੱਤ ਰੰਗੀ ਪੀਂਘ ਦਾ ਮੈਂ ਊਚ ਨੀਚ, ਕੋਈ ਜਾਤ ਪਾਤ, ਕੋਈ ਪਾਰਟੀ ਨਹੀਂ, ਇੱਥੇ ਇੱਕ ਪਿਆਰ ਰੱਸਾ ਵੱਟਿਆ, ਪਿਆਰ ਦੀ ਇੱਕ ਪੀਂਘ ਪਾਤੀ ਤੇ ਸੱਭਿਆਚਾਰ ਦਾ ਹੁਲਾਰਾ ਦੇ ਕੇ ਇਸ ਨੂੰ ਚੜ੍ਹਾਇਆ, ਜਿਹੜਾ ਕਿ ਅੱਜ ਸੱਤ ਰੰਗੀ ਪੀਂਘ 34 ਸਾਲਾਂ ਦੀ ਹੋ ਗਈ ਹੈ। ਮੇਰਾ ਜੋ ਸੁਨੇਹਾ ਮੈਂ ਆਪਣੀਆਂ ਬੱਚੀਆਂ ਨੂੰ ਦੇਣਾ ਚਾਹੁੰਦੀ ਸੀ, ਉਹ ਹੁਣ ਘਰ ਘਰ, ਗਲੀ ਗਲੀ, ਹਰ ਥਾਂ ਦੇ ਉੱਤੇ ਤੀਆਂ ਲੱਗ ਰਹੀਆਂ, ਖੁਸ਼ੀ ਮਨਾ ਰਹੀਆਂ। ਤਾਂ ਸਾਡਾ ਪੁਰਜ਼ੋਰ ਹਮੇਸ਼ਾ, ਚਾਹੇ ਅਸੀਂ ਏਡਜ਼ ਤੇ ਕੀਤਾ, ਚਾਹੇ ਅਸੀਂ ਫੀਮੇਲ ਸਾਈਡ ਤੇ ਕੀਤਾ, ਚਾਹੇ ਅਸੀਂ ਨਸ਼ੇ ਤੇ ਸੀਰੀਅਲ ਬਣਾਏ, ਚਾਹੇ ਪਾਣੀ ਤੇ ਬਣਾਇਆ, ਕਲਾਕਾਰ ਮੰਚ ਨੇ, ਸਾਡੇ ਪੰਜਾਬ ਨੇ, ਸਾਡੇ ਪਿੰਡਾਂ ਨੇ ਸਾਨੂੰ ਪੂਰਾ ਸਹਿਯੋਗ ਦਿੱਤਾ। ਤੇ ਮੈਂ ਸਾਰੇ ਮੀਡੀਆ ਦਾ, ਪ੍ਰਿੰਟ ਤੇ ਜਿਹੜਾ ਸਾਡਾ ਇਲੈਕਟ੍ਰੋਨਿਕ ਮੀਡੀਆ, ਉਹਨਾਂ ਨੇ ਸੱਤ ਰੰਗੀ ਉੱਤੇ ਚੜ੍ਹਾਇਆ। ਮੈਂ ਤਹਿ ਦਿਲੋਂ ਬਹੁਤ ਹੀ ਸ਼ੁਕਰਗੁਜ਼ਾਰ ਹਾਂ ਉਹਨਾਂ ਦੀ ਮੈਂ, ਕਿ ਉਹਨਾਂ ਨੇ ਇਸ ਨਿਮਾਣੇ ਨੂੰ ਇਹ ਸੇਵਾ ਦਾ ਮੌਕਾ ਦਿੱਤਾ। ਅਸੀਂ ਨਵੇਂ ਸਾਲ ਦੇ ਵਿੱਚ ਇੱਕ ਨਵਾਂ ਤੁਹਾਡੇ ਰੂਬਰੂ ਹੋਵਾਂਗੇ। ਸਾਰੀਆਂ ਬੱਚੀਆਂ, ਇਹ ਸਾਰੀਆਂ ਮੇਰੀਆਂ ਟਾਹਣੀਆਂ, ਮੇਰੇ ਹੱਥ ਬਾਹਾਂ ਨੇ, ਮੇਰੀ ਸ਼ਕਤੀ ਹੈ। ਜਦੋਂ ਤੀਆਂ ਦਾ ਨਾਂ ਆ ਜਾਂਦਾ ਹੈ, ਚਾਹੇ ਮੈਂ 80 ਸਾਲ ਦੀ ਹੋ ਗਈ, ਹੁਣ ਵੀ ਦਿਲ ਕਰਦਾ ਵੀ ਮੈਂ ਨੱਚਾਂ। ਤੇ ਇਹ ਇੱਕ ਖੁਸ਼ੀ ਜਿਹੜੀ ਹੈ, ਔਰਤ ਦੀ ਸਭ ਤੋਂ ਵੱਡੀ ਖੁਸ਼ੀ ਹੈ, ਜਿਹੜੀ ਅਸੀਂ ਉਹਨਾਂ ਨੂੰ ਦਿੰਦੇ ਹਾਂ ਮੁਫਤ। ਕੋਈ ਇੱਥੇ ਇਹ ਦੇਖ ਰਹੇ ਹੋ, ਸਾਰੇ ਇੱਕ ਬਰਾਬਰ ਇੱਕੋ ਕੁਰਸੀਆਂ ਤੇ ਬੈਠੇ ਹੈ, ਗਿੱਧਾ ਪਾ ਰਹੇ ਹੈ, ਨੱਚ ਰਹੇ ਹੈ ਤੇ ਮੇਰੀਆਂ ਬੱਚੀਆਂ ਖੁਸ਼ੀਆਂ ਮਨਾ ਰਹੀਆਂ। ਸਾਰੀਆਂ ਬੱਚੀਆਂ ਨੂੰ ਆਓ ਰਲ ਮਿਲ ਕੇ ਰੁੱਖ ਤੇ ਪਾਣੀ ਨੂੰ ਬਚਾਈਏ ਜੀ, ਸਾਡੇ ਪੰਜਾਬ ਨੂੰ ਬਹੁਤ ਲੋੜ ਹੈ। ਲੱਗਦਾ ਨਹੀਂ। ਬੈਠੀ ਵੀ ਮੈਂ ਉਹਨਾਂ ਦੀਆਂ ਵੀਡੀਓ ਦੇਖਦੀ ਹਾਂ। ਮੈਂ ਤੁਹਾਡਾ ਸਾਰੇ ਮੀਡੀਆ ਵਾਲਿਆਂ ਦਾ ਬਹੁਤ ਧੰਨਵਾਦ ਕਰਦੀ ਹਾਂ ਕਿ ਆਂਟੀ ਨੂੰ ਤੁਸੀਂ ਕਿੰਨਾ ਪਿਆਰ ਦਿੰਦੇ ਹੋ ਕਿ ਮੈਨੂੰ ਬਠਿੰਡੇ ਦੀ ਹਰ ਖਬਰ ਉੱਥੇ ਬੈਠੀ ਨੂੰ ਮਿਲ ਜਾਂਦੀ ਹੈ।
ਮਾਤਾ, ਤੁਹਾਡੇ ਇਸ ਤੀਆਂ ਦੇ ਮੇਲੇ ਨੂੰ 33 ਸਾਲ ਹੋ ਗਏ ਗੇ। ਉਦੋਂ ਤੁਸੀਂ ਵੀ ਜਵਾਨੀ ਚ ਹੋਵੋਗੇ, ਉਹ ਦਿਨ ਯਾਦ ਆ ਜਾਂਦੇ ਹੋਣਗੇ ਦੇਖ ਕੇ।
ਮੈਂ ਕਿਹਾ ਬਹੁਤ ਪਿਆਰ ਸਾਰੀਆਂ ਮੇਰੀਆਂ ਬੱਚਿਆਂ ਨੂੰ ਦੇਵਤਾ ਆਂਟੀ ਵੱਲੋਂ। ਹਮੇਸ਼ਾ ਇਹ ਤੀਆਂ ਨੂੰ ਜਿਉਂਦੇ ਹੀ ਰੱਖਣਾ। ਮੈਂ ਰਵਾਂ ਨਾ ਰਵਾਂ, ਤੁਸੀਂ ਤੀਆਂ ਲਾਓ। ਕੈਮਰੇ ਵਾਲੇ ਤੁਹਾਡੀ ਇੰਤਜ਼ਾਰ ਕਰ ਰਹੇ ਆ। ਆਪਣੀਆਂ ਪੁਰਾਣੀਆਂ ਬੋਲੀਆਂ, ਜਿੰਨੀਆਂ ਬੈਠੀਆਂ ਮੇਰੀਆਂ ਭੈਣਾਂ ਪੁਰਾਣੀਆਂ, ਸਾਰੇ ਆਪਣੇ ਦਿਲ ਦੇ ਗੁਬਾਰ ਕੱਢੋ ਤੇ ਛਾਵਾਂ 'ਚ ਜਾ ਕੇ ਬੋਲੀਆਂ ਪਾ ਕੇ ਖੁੱਲ੍ਹਾ ਗਿੱਧਾ ਪਾਓ। ਤੇ ਨਾਲ ਨਾਲ ਇਹ ਨਾ ਕਰੋ ਕਿ ਜਿਵੇਂ ਆਪਾਂ ਘਰੋਂ ਲੜ ਕੇ ਆਏ ਆ ਤੇ ਰੁੱਸੇ ਬੈਠੇ ਰਹੋ ਤੇ ਲੱਤ ਤੇ ਲੱਤ ਧਰ ਕੇ ਬੈਠੇ ਰਹੋ। ਨਾ, ਮੈਂ ਤਾਂ ਤੁਹਾਡੇ ਨਾਲ ਹੀ ਭੱਜੀ ਹਾਂ। 80 ਸਾਲਾਂ ਦੀ ਹੋ ਗਈ, ਮੈਂ ਤੁਹਾਡੇ ਸਾਹਮਣੇ ਭੱਜੀ ਫਿਰਦੀ ਹਾਂ। ਤੇ ਤੁਹਾਨੂੰ ਕੀ ਹੋਇਆ ਬਈ? ਜਵਾਨ ਕੁੜੀਆਂ ਕੁਰਸੀਆਂ ਰੋਕ ਕੇ ਬੈਠ।
ਮੈਂ ਤੁਹਾਡਾ ਕੀ ਕਹਿਣਾ ਚਾਹੁੰਦਾ ਅੱਜ ਤੀਆਂ ਤਿਉਹਾਰ ਤੇ, ਕੀ ਨਾਮ ਹੈ ਤੁਹਾਡਾ ਪਹਿਲਾਂ, ਸਾਨੂੰ ਕੀ ਕਹਿਣਾ ਚਾਹੁੰਦੇ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਅੰਮ੍ਰਿਤ ਗਿੱਲ ਹੈ, ਬਠਿੰਡੇ ਤੋਂ। ਸਤਰੰਗੀ ਪੀਂਘ ਵੱਲੋਂ ਤੀਆਂ ਦਾ ਤਿਉਹਾਰ, ਤੀਆਂ ਸਾਉਣ ਮਹੀਨਾ ਚੱਲ ਰਿਹਾ ਹੈ ਤੇ ਤੀਆਂ ਮਨਾਈਆਂ ਜਾ ਰਹੀਆਂ ਨੇ ਇੱਥੇ ਮਹਿਤਾ ਐਨਕਲੇਵ ਦੇ ਵਿੱਚ ਦੇਵਤਾ ਆਂਟੀ ਵੱਲੋਂ। ਮੈਂ ਹਰ ਸਾਲ ਹੀ ਇਹਦੀ ਇੱਥੇ ਸ਼ਿਰਕਤ ਕਰਦੀ ਹੁੰਦੀ ਹਾਂ ਤੇ ਨੱਚ ਟੱਪ ਕੇ, ਗਿੱਧਾ ਪਾ ਕੇ ਆਪਦਾ ਖੁਸ਼ੀਆਂ ਵਿਅਕਤ ਕਰੀਦੀਆਂ ਨੇ। ਤੇ ਉਹ ਬੋਲੀ ਮੈਨੂੰ ਯਾਦ ਆਈ ਜਾਂਦੀ ਹੈ ਵੀ ਨੱਚ ਲੋ ਨੀ ਕੁੜੀਓ, ਖੇਡ ਲੋ ਨੀ ਕੁੜੀਓ, ਨੱਚਣਾ ਖੇਡਣਾ ਰਹਿ ਜਾਊਗਾ ਨੀ ਕੋਈ ਬੂਝੜ ਜਿਹਾ ਜੱਟ ਲੈ ਜਾਊਗਾ। ਦੂਜੀ ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ, ਗਾਉਣ ਵਾਲੇ ਦਾ ਮੂੰਹ, ਬੋਲੀ ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ। ਤੋਂ ਇੰਨਾ ਜ਼ਿਆਦਾ ਚਾਅ ਹੁੰਦਾ ਤੀਆਂ ਤਰਿੰਜਣਾਂ ਨੂੰ ਵੀ ਬੇਬੇ ਨੂੰ ਉਡੀਕਦੀਆਂ ਰਹਿੰਦੀਆਂ ਅਸੀਂ। ਔਰ ਮੇਰਾ ਤਾਂ ਬੇਬੇ ਨੂੰ ਫੋਨ ਹੀ ਹੁੰਦਾ ਵੀ ਬੇਬੇ ਕਦੋਂ ਆਇਆ ਕੀ ਇਸ ਸਾਲ? ਤਾਂ ਅਗਸਤ ਦੇ ਪਹਿਲੇ ਸੰਡੇ ਨੂੰ, ਐਤਵਾਰ ਨੂੰ ਤੀਆਂ ਲੱਗਦੀਆਂ ਨੇ ਤੇ ਅਲੱਗ-ਅਲੱਗ ਜਗ੍ਹਾ ਤੋਂ ਮੇਰੀਆਂ ਭੈਣਾਂ, ਬੱਚੀਆਂ, ਵੱਡੇ ਬਜ਼ੁਰਗ ਸਾਰੇ ਆਉਂਦੇ ਆ ਤੇ ਅਸੀਂ ਨੱਚ ਟੱਪ ਕੇ ਗਿੱਧਾ ਪਾ ਕੇ ਜਾਂਦੇ ਆ।
ਕੀ ਲੱਗਦਾ?
ਕਿਤੇ ਨਾ ਕਿਤੇ ਫਰਕ ਪਿਆ ਹੈ ਸਾਡੇ ਸੱਭਿਆਚਾਰ ਨੂੰ, ਹੌਲੀ ਹੌਲੀ ਹੁਣ ਦੁਬਾਰਾ ਤੋਂ ਪੁਨਰ ਸੁਰਜੀਤ ਹੋਣ, ਕਹਿੰਦੇ ਸੱਭਿਆਚਾਰ ਰਿਵਾਈਵ ਹੋਣਾ ਸ਼ੁਰੂ ਹੋਇਆ। ਪਹਿਲਾਂ ਤਾਂ ਬਹੁਤ ਪਿੱਛੇ ਚਲਾ ਗਿਆ ਸੀਗਾ ਕਿਉਂਕਿ ਮਾਡਰਨਾਈਜੇਸ਼ਨ ਆ ਗਈ ਸੀਗੀ, ਹੈ ਨਾ, ਨਵੀਨੀਕਰਨ ਹੋ ਗਿਆ ਸੀ, ਪਰ ਹੁਣ ਫੇਰ ਲੋਕਾਂ ਨੇ ਆਪਣੇ ਸੱਭਿਆਚਾਰ ਨੂੰ ਅਪਣਾਉਣਾ ਸ਼ੁਰੂ ਕੀਤਾ। ਬਠਿੰਡੇ 'ਚ ਵੀ ਬਹੁਤ ਜਗ੍ਹਾ ਤੇ, ਬਹੁਤ ਥਾਵਾਂ ਤੇ ਤੀਆਂ ਲੱਗਦੀਆਂ ਨੇ ਔਰ ਲੱਗਣਾ ਸ਼ੁਰੂ ਹੋਇਆ ਹੈ ਤੇ ਅਸੀਂ ਆਪਦੇ ਸੱਭਿਆਚਾਰ ਵੱਲ ਦੁਬਾਰਾ ਵਾਪਸ ਜਾ ਰਹੇ ਹਾਂ, ਕਿਉਂਕਿ ਸੱਭਿਆਚਾਰ ਤੋਂ ਬਿਨਾਂ, ਤੁਹਾਡੀਆਂ ਜੜ੍ਹਾਂ ਤੋਂ ਬਿਨਾਂ ਤੁਸੀਂ ਅੱਗੇ ਨਹੀਂ ਵਧ ਸਕਦੇ, ਤੁਸੀਂ ਗਰੋ ਨਹੀਂ ਕਰ ਸਕਦੇ ਹੈਗੇ। ਤੋ ਲੋਕੀ ਦੁਬਾਰਾ ਆਪਣੇ ਬੱਚਿਆਂ ਨੂੰ ਲੈ ਕੇ ਆ ਰਹੇ ਨੇ ਤੇ ਦੁਬਾਰਾ ਆਪਣੀਆਂ ਜੜ੍ਹਾਂ ਨੂੰ ਮਜ਼ਬੂਤ ਕਰਨ ਸ਼ੁਰੂਆਤ ਹੋ ਗਈ ਹੈ, ਪਿਛਲੇ 5-4 ਸਾਲ ਤੋਂ ਜ਼ਿਆਦਾ ਹੋ ਗਈ।
ਮੈਂ ਤਾਂ ਜੇਠ ਨੂੰ ਕਹਿੰਦੀ, ਮੈਨੂੰ ਕਹਿੰਦਾ ਫੁੱਟ ਜੇਠ ਨੂੰ ਅੱਗ ਲੱਗ ਜੇ, ਸੇ ਪਜਾਮੇ ਜੇਠ ਨੂੰ ਅੱਗ ਲੱਗ ਜੇ, ਸੇ ਪਜਾਮੇ ਜੇਠ ਨੂੰ ਅੱਗ ਲੱਗ ਜੇ, ਸੇ ਪਜਾਮੇ ਜੇਠ ਨੂੰ ਅੱਗ ਲੱਗ ਜੇ।
ਤੇਰੀਆਂ ਸਿੰਘਾਂ।